ਮਸਲਾ ਭਾਜੀ, ਐਕਚੁਅਲੀ ਮੈਂ ਦਿੱਲੀ ਕੰਮ ਕਰਦਾ ਜੀ, ਗੱਡੀਆਂ ਦਾ ਸੇਲ ਪਰਚੇਜ ਦਾ ਜੀ।
ਜੀ।
ਮੈਂ ਦਿੱਲੀ ਰਹਿੰਦਾ ਜੀ। ਪੜੋਸੀ ਦੇ ਨਾਲ ਮਤਲਬ ਐਕਸੀਡੈਂਟ ਹੋਇਆ ਕੋਈ ਕਾਰ ਦਾ ਜੀ।
ਅੱਛਾ ਜੀ।
ਲੜਕਾ ਮੇਰਾ ਬਾਹਰ ਖੜਿਆ ਸੀਗਾ।
ਅੱਛਾ ਜੀ।
ਲੜਕਾ ਮੇਰਾ ਬਾਹਰ ਖੜਾ ਸੀ ਤੇ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਆਈ ਵੀ ਇਹ ਸ਼ਾਇਦ ਸਾਨੂੰ ਕੋਈ ਗਲਤ ਬੋਲ ਰਿਹਾ ਜਾਂ ਕੁਛ ਕਰ ਰਿਹਾ। ਇੰਨੇ ਨੂੰ ਦੇਖਦੇ ਦੇਖਦੇ ਇਹ ਤਕਰੀਬਨ 13 ਤੋਂ 14 ਸੀਗੇ ਜੀ।
ਅੱਛਾ।
ਅਣਪਛਾਤੇ ਜੋ ਬੰਦੇ ਸੀਗੇ ਜੀ।
ਕਿਹਦੇ ਤੇ ਆਏ ਸੀ?
ਇਹ ਦੋ ਗੱਡੀਆਂ ਤੇ ਆਏ ਸੀਗੇ ਜੀ।
ਅੱਛਾ ਜੀ।
ਤੇ ਇਹ ਦੇਖਦੇ ਦੇਖਦੇ ਮੇਰੇ ਲੜਕੇ ਦੇ ਮਤਲਬ ਗਲ ਪੈ ਗਿਆ ਜਾਂ ਮਤਲਬ ਲੜਾਈ ਝਗੜਾ ਸ਼ੁਰੂ ਕਰਤਾ।
ਹੂੰ ਹੂੰ
ਮੇਰੇ ਬੱਚੇ ਨੇ ਜਾਨ ਛੁਡਾਉਣ ਦੇ ਮਾਰੇ ਅੰਦਰ ਭੱਜਿਆ, ਉਹਨੇ ਦਰਵਾਜ਼ਾ ਲੋਕ ਕਰ ਲਿਆ ਜੀ।
ਹੂੰ
ਦਰਵਾਜ਼ਾ ਲੋਕ ਕਰਨ ਤੋਂ ਬਾਅਦ ਉਹ ਛੁਪ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨੇ ਬਾਹਰ ਖੜਾ ਸੀ ਉਹਦਾ ਬੁਲਟ, ਉਹ ਇਹਨਾਂ ਨੇ ਸਾਰਾ ਤੋੜਤਾ ਜੀ।
ਜੀ।
ਤੋੜਨ ਤੋਂ ਬਾਅਦ ਇਹਨਾਂ ਨੇ ਦਰਵਾਜ਼ੇ ਵੀ ਤੋੜਤੇ ਜੀ। ਅੰਦਰ ਮੇਰੇ ਮਿਸਿਸ ਸੀਗੇ ਇਕੱਲੇ, ਇਹ ਜੋ ਸੀਗੇ 13-14 ਜਣੇ ਤਕਰੀਬਨ ਸੀਗੇ ਜੀ।
ਅੱਛਾ ਜੀ। ਹੂੰ ਹੂੰ
ਇਹ ਮੇਰੇ ਮਿਸਿਸ ਦੇ ਮਤਲਬ ਉਹ ਵੀ ਹੱਥੋਂ ਪਾਈ ਹੋਏ ਜੀ।
ਹੂੰ
ਉਹਨਾਂ ਦੇ ਵੀ ਇੱਥੇ ਚੋਟ ਲੱਗੀ ਹੈ ਜੀ ਗਲ 'ਤੇ।
ਅੱਛਾ ਜੀ।
ਹਾਂਜੀ, ਔਰ ਚੈਨ ਵੀ ਸੀਗੀ ਉਹਨਾਂ ਦੇ ਤੇ, ਮਤਲਬ ਜੋ ਸੀਗਾ ਉਹ ਵੀ ਖਿੱਚ ਕੇ ਲੈ ਗਏ ਜੀ।
ਹੂੰ
ਉਸ ਤੋਂ ਬਾਅਦ ਚਲੋ ਜੀ SHO ਅੰਗਰੇਜ਼ ਸਿੰਘ ਨੇ ਪਤਾ ਲੱਗਿਆ ਜਿੱਦਾਂ ਵੀ ਉਹਨਾਂ ਨੇ ਬੰਦੇ ਅਰੈਸਟ ਕਰ ਲਏ ਪੰਜ।
ਅੱਛਾ।
ਸਰਪੰਚ ਸੀਗਾ ਜੀ ਕੋਈ, ਮੈਨੂੰ ਨਾਮ ਨਹੀਂ ਪਤਾ, ਉਹ ਆਪਣੀ ਸਪੂਰਦਾਰੀ 'ਤੇ ਲੈ ਗਏ ਜੀ ਇਹਨਾਂ ਨੂੰ ਛੁਡਾ ਕੇ ਜੀ।
ਹੂੰ ਹੂੰ
ਉਸ ਤੋਂ ਬਾਅਦ ਜੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ।
ਹੂੰ
ਮਿਸਿਸ ਮੇਰੇ ਐਡਮਿਟ ਨੇ ਜੀ ਹਸਪੀਟਲ।
ਹੂੰ। ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਜੀ?
ਸੱਟਾਂ ਅੰਦਰੂਨੀ ਸੱਟਾਂ ਲੱਗੀਆਂ ਜੀ।
ਜੀ।
ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਕਰਨਾ ਜੀ, ਜੋ ਹੋਏਗਾ ਸਾਨੂੰ ਇਨਸਾਫ ਦਵਾਇਆ ਜਾਵੇ ਜੀ।
ਇੱਕ ਲੜਾਈ ਹੋਈ ਸੀ, ਸਾਨੂੰ ਉਹਦੇ ਸੰਬੰਧੀ ਇਨਫੋਰਮੇਸ਼ਨ ਆਈ ਸੀ ਤੇ ਅਸੀਂ ਜਾ ਕੇ ਇੱਕ ਵਾਰ ਮਸਲਾ ਉਹਨਾਂ ਦਾ ਕਰਵਾਤਾ ਸੀ। ਹੁਣ ਸਾਡੇ ਕੋਲ ਇਹਦੇ ਸੰਬੰਧੀ ਇੱਕ MLR ਆਈ ਹੈ, ਅਮਨਦੀਪ ਕੌਰ ਵਾਈਫ ਆਫ ਹਰਪ੍ਰੀਤ ਸਿੰਘ। ਉਹਦੇ ਅਸੀਂ ਜੋ ਵੀ ਉਹਦੇ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਲੜਾਈ ਦੀ ਅਜੇ ਵਜ੍ਹਾ ਦਾ ਨਹੀਂ ਕੋਈ, ਜੋ ਵੀ ਬਿਆਨ ਲਿਖਾਉਣਗੇ ਉਹਦੇ 'ਚ ਜਿਹੜਾ ਕੁਝ ਲਿਖਾਉਣਗੇ ਵੀ ਸਾਡੇ ਘਰੇ ਵੜ ਕੇ ਸੱਟਾਂ ਮਾਰੀਆਂ ਨੇ, ਉਸ ਮੁਤਾਬਕ ਜੋ ਵੀ ਬਣਦੀ ਕਾਰਵਾਈ ਕੀਤੀ ਜਾਏ। ਹੁਣ ਇਹਨੂੰ ਦੱਸਣਗੇ, ਇਹਨਾਂ ਨੂੰ ਪਤਾ ਹੈ ਕਿੱਥੋਂ ਦੇ ਨੇ, ਸਾਨੂੰ ਵੀ ਕੁਝ ਪਤਾ ਲੱਗਾ ਵੀ ਇਹ ਪਿੰਡ ਪੰਬਾ ਵੱਟੂ ਹੈ, ਉੱਥੋਂ ਦੇ ਨੇ। ਜੋ ਵੀ ਹੈਗੇ। ਬਾਕੀ ਇਹਨਾਂ ਨੂੰ ਨਾਮ ਇਹਨਾਂ ਨੂੰ ਪਤਾ ਹੈ, ਜਿਹੜੇ ਜਿਹੜੇ ਨਾਮ ਲਿਖਾਉਣਗੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਬਿਲਕੁਲ ਜੀ, ਜੋ ਵੀ ਜਿਨ੍ਹਾਂ ਨੇ ਵੀ ਇਹ ਕੀਤਾ ਉਹਨਾਂ ਤੇ ਅਸੀਂ ਸਖਤੀ, ਅੱਗੇ ਤੋਂ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਉਹਦੇ ਤੋਂ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏ।